ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲੱਗ ਗਏ ਬੈਕ ਟੂ ਬੇਸਿਕ ਆ ਕੇ, ਟਰਾਲੀ ਵੀ ਭਰਤੀ ਲਿਆ ਕੇ ਦੁਬਾਰਾ ਆਲੂਆਂ ਦੀ, ਕਰਤਾ ਸਾਰਾ ਕੰਮ ਡਨ, ਓਕੇ। ਕੱਲ੍ਹ ਨੂੰ ਇਹਦੇ ਟਾਇਰ ਵੀ ਨਵੇਂ ਪਾ ਦੇਣੇ ਆ, ਆ ਗਏ ਆ ਟਾਇਰ ਇਹਦੇ ਨਵੇਂ, ਤੇ ਕੱਲ੍ਹ ਨੂੰ ਪੈ ਜਾਣੇ ਇਹਦੇ ਟਾਇਰ ਝੋਟੇ ਦੇ ਨਵੇਂ, ਰੇਡੀਅਲ ਹੀ ਪਾ ਦੇਣੇ ਆਪਾਂ। ਆਰਡਰ ਕਰਤੇ, ਕੱਲ੍ਹ ਨੂੰ ਸਵੇਰੇ ਆ ਜਾਣਗੇ, ਫਿਰ ਇਹ ਟਰਾਲੀ ਤੇ ਸੋਹਣਾ ਚੱਲੂ। ਤੇ ਫਿਰ ਹੁਣ ਇਹ ਵਿਹਲੇ ਜਦੋਂ ਹੋ ਗਏ, ਇਹਦਾ ਕੰਮ ਕੁੰਮ ਜਿਹਾ ਕਰਾਉਣਾ ਆ, ਸ਼ੋਅ ਦੀ ਡੈਂਟਿੰਗ ਪੈਂਟਿੰਗ ਜਿਹੀ ਕਰਾਵਾਂਗੇ, ਕੱਲਾ ਸ਼ੋਅ ਤੇ ਮਗਰਾੜਾਂ ਦਾ ਜਿਹੜਾ ਜਿਹੜਾ ਹੈਗਾ, ਕਿਉਂਕਿ ਇੰਜਣ ਦਾ ਰੰਗ ਬਹੁਤ ਆ, ਇੰਜਣ ਦਾ ਨਹੀਂ ਰੰਗ ਨਹੀਂ ਮਾੜਾ। ਲਓ ਜੀ, ਸ਼ੁਰੂ ਕਰ ਲਿਆ ਆ ਕੇ ਸ਼ੁਰੂ ਕੰਮ, 22 ਫੁੱਟੀ ਭਰ ਕੇ ਤੋਰਤੀ ਤੇ ਇੱਧਰ ਹੁਣ ਚੱਲਿਆ ਜੰਬੀ ਬਾਈ ਵੀ ਨਾਲ ਹੀ। ਜੀ ਵੀਰੇ, ਅੱਜ ਆਪਾਂ Deutz fahr ਦੀ ਕੱਢੀ ਸੀ ਸਰਵਿਸ ਆ, ਐਵਰੇਜ ਹੈ ਨਾ। Deutz fahr ਨੇ ਬਾਈ ਪੈਸਿਆਂ ਦੇ ਵਿੱਚ ਵੀ ਖਾਧਾ ਡੀਜ਼ਲ 12,000 ਰੁਪਈਏ ਦਾ, ਜਾਣੀ ਕਿ 4-4 ਹਜ਼ਾਰ ਦਾ ਤਿੰਨ ਵਾਰ ਡੀਜ਼ਲ ਖਾ ਗਿਆ। ਤੇ ਇੰਨਾ ਡੀਜ਼ਲ ਖਾਧਾ Deutz fahr ਨੇ, ਜਾਣੀ ਕਿ ਲਾ ਲਓ ਹਿਸਾਬ 45 ਲੀਟਰ, 45 ਤੇ 45 90, 90 ਤੇ 45 ਹੋਰ, 9 4 13, 140 ਕੁ ਲੀਟਰ ਤੇਲ ਦੇ ਤੇਲ ਨੇੜੇ ਖਾ ਗਿਆ ਮੈਨੂੰ ਲੱਗਦਾ, 45 45 ਇੰਨਾ ਹੀ ਹੋ ਗਿਆ। ਤੇ 135 ਲੀਟਰ ਤੇਲ ਹੋ ਗਿਆ ਬਾਈ, ਹਨਾ, ਇੰਨਾ ਡੀਜ਼ਲ ਖਾਧਾ ਇਹਨੇ। ਤੁਸੀਂ ਦੇਖ ਲਓ, ਇੱਥੋਂ ਗਏ ਆ ਅਸੀਂ ਭਗੌਰ ਵੀ, ਸਾਰੇ ਗੁਰਦੁਆਰੇ ਗਏ ਆ ਅਸੀਂ, ਕੋਈ ਗੁਰਦੁਆਰਾ ਸਾਹਿਬ ਛੱਡਿਆ ਨਹੀਂ ਵੀ ਜਿੱਥੇ ਨਾ ਗਏ। ਭਗੌਰ ਸਾਹਿਬ ਤੱਕ, ਭਗੌਰ ਸਾਹਿਬ ਤੋਂ ਵੀ ਅੱਗੇ ਆਪਣੀ ਠਾਠ ਆ, ਉੱਥੇ ਤੱਕ ਆਪਾਂ ਜਾ ਕੇ ਆਏ ਆ, ਹਨਾ। ਤੇ ਫਿਰ ਮੁੜਦੇ ਹੋਏ ਭੱਠਾ ਸਾਹਿਬ, ਸਾਰੇ ਕਿਤੇ ਗਏ ਆ, ਕਿ ਗੁਰੂ ਕੀ ਲਾਹੌਰ ਸਭ, ਬਾਬੇ ਗੁਰਦਿੱਤੇ ਦੇ, ਸਭ ਕਿਤੇ ਗਏ ਆ, ਹਨਾ। ਤੇ ਇਹਨੇ ਇੰਨੀ ਐਵਰੇਜ ਦਿੱਤੀ ਆ, ਬਹੁਤ ਸੋਹਣੀ ਐਵਰੇਜ ਦਿੱਤੀ ਆ। ਐਵਰੇਜ ਦੇ ਨਾਲੋਂ ਨਾ ਬਾਈ ਵਾਟ ਇੰਨੀ ਕੁ ਨਿਬੇੜਦਾ ਸੀ, 42 ਦੀ ਸਪੀਡ ਤੇ ਜਾਂਦਾ ਇਹ ਬਿਨਾਂ ਰੇਸ ਖੋਲ੍ਹੀ ਤੋਂ 2200 ਚੱਕਰ ਤੇ। ਤੇ ਵਾਟ ਇੰਨੀ ਕੁ ਨਿਬੇੜੀ ਨਾ ਟਰੈਕਟਰ ਨੇ, ਬਹੁਤ ਜ਼ਿਆਦਾ ਵਾਟ ਨਿਬੇੜਦਾ ਯਾਰ, ਪਤਾ ਹੀ ਨਹੀਂ ਸੀ ਲੱਗਦਾ ਮਿੰਟਾਂ, ਜਿਵੇਂ ਆਪਾਂ ਗੱਡੀ 'ਚ ਨਹੀਂ ਹੁੰਦੇ ਵੀ ਯਾਰ ਅੱਛਾ, ਅੱਗੇ ਜਾਣੀ ਕਿ ਟਰੈਕਟਰਾਂ ਦੀ ਰੇਸਾਂ ਤਾਂ ਆਪਣੀ ਅੱਗੇ ਵੀ ਨਹੀਂ ਕਦੀਆਂ ਖੋਲ੍ਹੀਆਂ ਹੁੰਦੀਆਂ, ਕਿ ਮਿੰਟ ਹੀ ਲੱਗਦਾ ਸੀ ਯਾਰ ਜਿਹੜੇ ਏਰੀਏ ਜਿੱਥੇ ਕੁ ਵੀ ਜਾਂਦੇ ਸੀ, ਹਨਾ। ਸਾਰੇ ਹੈਰਾਨ ਹੋਏ ਵੀ ਯਾਰ ਵਾਟ ਬਾਹਲੀ ਛੇਤੀ ਨਿਬੇੜਦਾ। ਨਹੀਂ ਅੱਗੇ ਅਸੀਂ ਕਟਾਣਾ ਸਾਹਿਬ ਰਾਤ ਨੂੰ ਪਹੁੰਚਦੇ ਹੁੰਦੇ 10-11 ਵਜੇ, ਕੱਲ੍ਹ ਅਸੀਂ ਸ਼ਾਮ ਨੂੰ 5 ਵਜੇ ਕਟਾਣਾ ਸਾਹਿਬ ਪਹੁੰਚ ਗਏ ਸੀਗੇ। ਕਿ ਯਾਰ ਇੰਨੀ ਵਾਟ ਦਾ ਫਰਕ ਪਾਉਂਦਾ ਰਿਹਾ, ਹਨਾ, ਬਾਹਲਾ ਯਾਰ ਵਾਟ ਨਿਬੇੜੀ ਆ ਇਹਨੇ।
ਤੇ ਚੱਲਿਆ ਵੀ ਬਹੁਤ ਸੋਹਣਾ ਟਰੈਕਟਰ ਬਾਈ, ਲੋਕਾਂ ਨੇ ਪਸੰਦ ਬਹੁਤ ਕੀਤਾ ਟਰੈਕਟਰ ਨੂੰ, ਦੇਖ ਕੇ ਹੈਰਾਨ ਹੁੰਦੇ ਸੀਗੇ ਕਿ ਬਹੁਤ ਬਾਹਲੇ ਵੀਰਾਂ ਨੂੰ ਤਾਂ ਨਾਂ ਹੀ ਨਹੀਂ ਸੀ ਪਤਾ ਕਿਹੜੀ ਕੰਪਨੀ ਆ ਵੀਰ ਹੁੰਦੇ ਸੀ, ਪਰ ਬਹੁਤ ਵਧੀਆ ਸੀ। ਤੇ ਨੰਬਰ 2 ਤੇ ਗੱਲ, ਜਿਹੜਾ ਤੁਸੀਂ ਯਾਰ ਵੀਰੇ ਇੰਨਾ ਪਿਆਰ ਦਿੱਤਾ ਵੀ ਜਿੰਨੇ ਕੁ ਵੀ ਵੀਰ ਮਿਲੇ ਯਾਰ, ਇੰਨਾ ਕੁ ਪਿਆਰ ਦਿੰਦੇ ਸੀ ਨਾ ਵੀਰ, ਮੈਂ ਹੈਰਾਨ ਹੋ ਗਿਆ। ਮੈਂ ਨਹੀਂ ਸੀ ਕਦੇ ਸੋਚਿਆ ਕਿ ਵੀ ਮੈਂ ਵੀ ਇੰਨੇ ਕੁ ਵੀਰ, ਵੀ ਮੈਨੂੰ ਵੀ ਇੰਨੇ ਕੁ ਵੀਰ ਜਾਣਦੇ ਆ, ਵੀ ਜਿੰਨਾ ਕੁ ਮੈਨੂੰ ਚਾਹਣ ਵਾਲੇ ਮਿਲਦੇ ਸੀ, ਹਨਾ। ਯਾਰ ਬਸ ਹੱਥ ਖੜਾ ਹੀ ਰਿਹਾ ਟਰੈਕਟਰ ਤੇ ਜਾਂਦੇ ਦਾ, ਟਰੈਕਟਰ ਤੇ ਬੈਠਦੇ ਦਾ, ਹਨਾ, ਟਰਾਲੀ 'ਚ ਬੈਠਿਆਂ ਦਾ। ਚਲੋ ਫੋਟੋ ਤਾਂ ਆਪਾਂ ਹਰੇਕ ਵੀਰ ਨਾਲ ਹੀ ਖਿਚਾਈ ਆ, ਵੀ ਮੈਨੂੰ ਐਂ ਹੁੰਦਾ ਕਿ ਮੈਂ ਕਿਹੜਾ ਕੁਝ ਹੈਗਾ ਕਿ ਆ ਫੋਟੋ ਖਿਚਾਉਣ ਦਾ ਆਪਾਂ ਨੂੰ ਨਹੀਂ ਕੋਈ ਚੱਕਰ ਪੈਂਦਾ। ਤੇ ਬਟ ਵਧੀਆ ਲੱਗਿਆ ਸਾਰਾ ਕੰਮਕਾਰ, ਇੰਨੇ ਵੀਰ ਮਿਲੇ ਹਨਾ, ਸਾਰੇ ਵੀਰਾਂ ਨੂੰ ਦਿਲੋਂ ਪਿਆਰ ਆ ਵੀਰੇ, ਤੁਸੀਂ ਇੰਨਾ ਸਤਿਕਾਰ ਪਿਆਰ ਦਿੰਦੇ ਹੋ। ਤੇ ਅੱਛਾ ਤੁਸੀਂ ਦੇਖ ਲਓ ਵੀ ਕੋਈ ਵੀ ਵੀਰ ਐ ਨਹੀਂ, ਸਾਰੇ ਵੀਰ ਖੇਤੀ ਵਾਲੇ, ਬਿਨਾਂ ਖੇਤੀ ਵਾਲੇ ਵੀ ਵੀਰ ਮਿਲੇ ਹਨਾ, ਕਿ ਇੰਨਾ ਪਿਆਰ ਦਿੰਦੇ ਸੀ ਵੀ ਜਿਹੜੇ ਵੀਰ ਖੇਤੀ ਨਹੀਂ ਕਰਦੇ ਉਹ ਕਹਿੰਦੇ ਵੀਰੇ ਅਸੀਂ ਯਾਰ ਤੈਨੂੰ ਹੀ ਦੇਖਦੇ ਆ ਬਸ। ਪੁਲਿਸ ਵਾਲਾ ਵੀਰ ਵੀ ਮਿਲਿਆ ਹਨਾ ਉੱਥੇ ਅਨੰਦਪੁਰ ਸਾਹਿਬ, ਉਹਦੀ ਡਿਊਟੀ ਸੀ, ਉਹ ਉੱਥੇ ਮਿਲਿਆ ਮੈਨੂੰ, ਉਹਦਾ ਮੈਸੇਜ ਆਇਆ ਸੀ ਤੇ ਫਿਰ ਮੈਂ ਮਿਲ ਕੇ ਇੱਕ ਵੀਰ ਨੂੰ ਤਾਂ ਮਿਲ ਨਹੀਂ ਹੋਇਆ, ਇੱਕ ਵੀਰ ਨੂੰ ਮਿਲ ਪਿਆ ਸੀ ਹਨਾ। ਤੇ ਯਾਨੀ ਕਿ ਇੰਨਾ ਪਿਆਰ ਯਾਰ ਵੀਰੇ ਵੀਰਾਂ ਨੇ ਦਿੱਤਾ ਨਾ ਵੀ ਮੈਂ ਕਹਿੰਦਾ ਯਾਰ ਹੈਰਾਨ ਆ। ਜਿਹੜੇ ਮਰਜ਼ੀ ਲੰਗਰ ਤੇ ਚੱਲ ਜਾਓ, ਜਿਹੜੇ ਮਰਜ਼ੀ ਲੰਗਰ ਤੇ, ਉੱਥੇ ਵੀਰ ਆਪਾਂ ਨੂੰ ਜਾਣ ਪਛਾਣ ਵਾਲੇ ਮਿਲ ਜਾਂਦੇ। ਤੇ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀਗਾ ਯਾਰ ਕਿ ਆਹ ਮੁਕਾਮ ਤੇ ਰੱਬ ਲੈ ਕੇ ਆਊਗਾ ਹਨਾ, ਕਿ ਸੋਚਦੇ ਹੁੰਦੇ, ਕਦੇ ਨਹੀਂ ਸੋਚਿਆ ਸੀ ਵੀ ਜ਼ਿੰਦਗੀ ਦੇ ਵਿੱਚ, ਆਪਦੀ ਲਾਈਫ ਦੇ ਵਿੱਚ ਜਿੰਨੀ ਵੀ ਚਲੋ ਉਮਰ ਆ ਮੇਰੀ ਹਨਾ, ਤੇ ਕਦੇ ਵੀ ਇਹ ਚੀਜ਼ਾਂ ਮਹਿਸੂਸ ਹੀ ਨਹੀਂ ਹੋਈਆਂ ਵੀ ਮੇਰੇ ਨਾਲ ਵੀ ਐਵੇਂ ਦਾ ਹੋਊਗਾ ਹਨਾ, ਕਦੇ ਵੀ ਨਹੀਂ ਸੋਚਿਆ ਸੀ ਕਦੇ। ਤੇ ਆਲੂਆਂ ਦੀ ਗ੍ਰੇਡਿੰਗ ਚੱਲਦੀ ਆ ਤੇ ਦੂਜੇ ਤੇ ਗ੍ਰੇਡਿੰਗ ਚੱਲਦੀ ਆ ਡਾਇਮੰਡ ਆਲੂ ਦੀ। ਤੇ ਜਿੰਨੇ ਕੁ ਚੋਂ ਆਪਣਾ ਪਹਿਲਾਂ ਦਾ ਜਿਹੜਾ ਸਿਆਲਾਂ ਦਾ ਪੱਟਿਆ ਹੋਇਆ ਅੱਜ ਖਤਮ ਹੋ ਜਾਣਾ ਸਾਰਾ ਡਾਇਮੰਡ। ਤੇ ਆਪਾਂ ਟਰੈਕਟਰ ਧੋ ਧੂ ਕੇ ਅੰਦਰ ਲਾਤੇ ਆ, ਜਿਹੜੇ ਵੱਡੇ ਟਰੈਕਟਰ ਸੀ ਉਹਨਾਂ ਨੂੰ ਖੜ੍ਹਾਈ ਜਾਂਦੇ ਆ ਤੇ ਛੋਟੇ ਚੱਲਦੇ ਆ ਹੁਣ ਬਸ, ਕਿਉਂਕਿ ਆਲੂ ਢੋਣੇ ਹੀ ਆ ਹੁਣ। ਪਟਾਈ ਦਾ ਕੰਮ ਰਹਿ ਗਿਆ ਆਪਣਾ ਸਾਰਾ, 6 ਕਿੱਲੇ, 6 ਕੁ ਕਿੱਲੇ ਰਹਿ ਗਏ ਬਸ। ਕੱਲ੍ਹ ਨੂੰ ਜਾਂ ਪਰਸੋਂ ਨੂੰ ਨਿਬੜ ਜਾਣਾ ਪਟਾਈ ਦਾ ਕੰਮ ਵੀ। ਤੇ ਬਸ ਫਿਰ ਹੋਰ ਕੋਈ ਨਹੀਂ ਕੰਮ, ਫਿਰ ਤਾਂ ਝੋਟੇ ਸਾਰੇ ਵਿਹਲੇ ਹੀ ਆ। ਦੇਖ ਲਓ ਧੋ ਕੇ ਖੜ੍ਹਾ ਤੇ ਅੰਦਰ। ਤੇ ਆਹ ਮਸ਼ੀਨ ਦਾ ਮੱਕੀ ਵਾਲੀ ਦਾ ਕੰਮ ਰਹਿੰਦਾ, ਜਿਹੜੇ ਹੁਣ ਬੀਜਣੇ ਆ ਬਸ, ਰਹਿ ਗਏ ਆਪਣੇ 6-6, 10 ਕੁ ਕਿੱਲੇ ਰਹਿੰਦੇ ਆ ਬਸ। ਤੇ ਬਹੁਤ ਯਾਰ ਵੀਰਾਂ ਨੇ ਇੰਨਾ ਪਿਆਰ ਦਿੱਤਾ ਨਾ ਕਿ ਗੱਲ ਹੀ ਛੱਡ ਦਿਓ, ਕਿ ਕਦੇ ਸੋਚਿਆ ਨਹੀਂ ਸੀਗਾ ਹਨਾ ਕਿ ਆਪਦੀ ਜ਼ਿੰਦਗੀ ਦੇ ਵਿੱਚ ਕਿ ਮੈਨੂੰ ਵੀ ਵਾਹਿਗੁਰੂ ਇੰਨੇ ਵੀਰਾਂ ਦੀ ਪਸੰਦ ਬਣਾਊਗਾ ਕਿ ਵੀ ਹਾਂ ਵੀ ਮੈਨੂੰ ਵੀ ਵੀਰ ਇੰਨੇ ਚਾਹੁਣ ਵਾਲੇ ਮਿਲਣਗੇ। ਕਦੇ ਵੀ ਨਹੀਂ ਸੀ ਸੋਚਿਆ ਜ਼ਿੰਦਗੀ ਦਾ ਆਪਦੀ 'ਚ, ਮੈਂ ਨਹੀਂ ਸੀ ਸੋਚਿਆ ਕਿ ਵੀ ਇੱਦਾਂ ਦਾ ਟਾਈਮ ਵੀ ਮੇਰੇ ਤੇ ਵਾਹਿਗੁਰੂ ਲੈ ਕੇ ਆਊਗਾ ਹਨਾ। ਤਾਂ ਵਾਹਿਗੁਰੂ ਦਾ ਸ਼ੁਕਰਾਨਾ ਯਾਰ, ਹਮੇਸ਼ਾ ਹਮੇਸ਼ਾ ਸ਼ੁਕਰਾਨਾ ਹੀ ਰਹਿੰਦਾ, ਰਹੂਗਾ ਆਪਣੇ ਕੰਨੀਓਂ ਤਾਂ ਕਿ ਮਾਲਕਾ ਵੀ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਅੱਜ ਤੁਸੀਂ ਕਰਤਾ ਵਾ ਹਨਾ। ਤੇ ਵੀ ਪਤਾ ਨਹੀਂ ਕਿਹੜੇ ਟਾਈਮ ਦੇ ਸਾਡੇ ਬਾਪੂ ਹੁਣਾਂ ਨੇ ਕਰਮ ਚੰਗੇ ਕਰੇ ਹੋਣਗੇ ਕਿ ਜਿਨ੍ਹਾਂ ਨੂੰ ਵੀ ਇੱਥੇ ਰੱਬ ਨੇ ਅੱਜ ਬਿਠਾਇਆ ਵਾ ਹਨਾ। ਤੇ ਦਿਲੋਂ ਧੰਨਵਾਦ ਆ ਸਾਰੇ ਵੀਰਾਂ ਦਾ ਕਿ ਜਿਹੜੇ ਤੁਸੀਂ ਇੰਨਾ ਵੀਰੇ ਪਿਆਰ ਦਿੱਤਾ। ਮੈਂ ਕਦੇ ਦੇਣਾ ਨਹੀਂ ਦੇ ਸਕਦਾ ਜਿੰਨਾ ਤੁਸੀਂ ਪਿਆਰ ਕਰਦੇ ਹੋ ਤੇ ਪਿਆਰ ਦਿੰਦੇ ਹੋ। ਤੇ ਸਾਰੇ ਵੀਰਾਂ ਦਾ ਦਿਲੋਂ ਪਿਆਰ ਆ ਸਾਰੇ ਵੀਰਾਂ ਨੂੰ। ਤੇ ਬਸ ਹੁਣ ਕੱਲ੍ਹ ਤੋਂ ਖੇਤੀਬਾੜੀ ਨੂੰ ਹੀ ਲੱਗਣਾ ਆਪਾਂ। ਅੱਜ ਵੀ ਖੇਤੀਬਾੜੀ ਦਾ ਹੀ ਕੰਮ ਚੱਲਦਾ, ਵੀ ਜੋ ਜੋ ਕੰਮ ਜੇ ਪੈਂਡਿੰਗ ਸੀ ਉਹ ਲੱਗੇ ਹੋਏ ਆ ਕਰਨ ਸਾਰੇ ਕੁਝ। ਤੇ ਕੱਲ੍ਹ ਤੋਂ ਸ਼ੁਰੂ ਕਰ ਲੈਣਾ ਆਪਾਂ ਸਪਰੇਆਂ ਸਪਰੂਆਂ ਦਾ, ਦੇਖਦੇ ਆ ਮੱਕੀ ਤੇ। ਸੁੰਡੀ ਵਾਲੀ ਸਪਰੇਅ ਆਪਾਂ ਪਹਿਲਾਂ ਹੀ ਕਰ ਗਏ ਸੀ, ਨਾ ਪਈ ਹੋਈ ਆ ਸੁੰਡੀ, ਨਾ ਕੁਛ ਹੈਗਾ। ਤੇ ਸਾਰੀ ਸਪਰੇਅ ਆਪਾਂ ਪਹਿਲਾਂ ਹੀ ਕਰ ਗਏ ਸੀ ਵੀ ਹੁਣ ਬਿਲਕੁਲ ਲੋੜ ਨਹੀਂ ਹੈਗੀ ਸਪਰੇਅ ਦੀ ਹਜੇ। ਸਾਰੀ ਮੱਕੀ ਆਪਣੀ ਐਨ A1 first class ਖੜੀ ਆ। ਬਹੁਤ ਵੀਰ ਮੈਨੂੰ ਪੁੱਛਦੇ ਆ ਵੀਰੇ ਤਾਕਤ ਲਈ, ਵੀਰੇ ਮੈਂ ਤਾਕਤ ਲਈ ਹਜੇ ਕੁਛ ਨਹੀਂ ਪਾਇਆ, ਜੇ ਮੈਂ ਪਾਊਂਗਾ ਤਾਂ ਜ਼ਰੂਰ ਦੱਸੂੰਗਾ। ਤੇ ਜ਼ਿਆਦੇ ਵੀਰਾਂ ਦੇ ਸਵਾਲ ਇਹ ਆਉਂਦੇ ਆ ਵੀਰੇ ਐਟਰਾਜੀਨ ਕਿੰਨੀ ਪਾਉਣੀ, ਲੋਟਸ ਕਿੰਨੀ। ਵੀਰੇ ਦੇਖੋ, 1 ਕਿੱਲੇ ਦੇ ਵਿੱਚ ਅੱਧਾ ਕਿੱਲੋ ਐਟਰਾਜੀਨ ਪੈਂਦੀ ਆ। ਜਿਹੜੀ ਲੋਟਸ ਆ ਉਹ 2 ਕਿੱਲੇ ਦੀ ਪੈਕਿੰਗ ਆਉਂਦੀ ਆ, ਕਿੱਲੇ ਵਾਲੀ ਪੈਕਿੰਗ ਵੀ ਆਉਂਦੀ ਆ, 2 ਕਿੱਲੇ ਵਾਲੀ ਵੀ ਆਉਂਦੀ, ਉਹ ਤੁਸੀਂ ਦੇਖ ਲਓ ਜਿਵੇਂ ਇਹ ਡੋਜ਼ ਆ ਹਨਾ। ਤੇ ਕਰਨ ਨੂੰ ਵੀਰੇ ਪੁੱਛਦੇ ਹੁੰਦੇ ਆ ਵੀਰੇ ਕਦੋਂ ਕਰੀਏ? ਵੀਰੇ ਜਦੋਂ ਮੱਕੀ ਹਰੀ ਹੋ ਜੂ, ਮਹੀਨੇ ਕੁ ਦੀ, ਮਹੀਨੇ 25, 30 ਦਿਨਾਂ ਦੀ ਹੋ ਜਾਂਦੀ ਆ, ਉਦੋਂ ਪਾਣੀ ਲਾ ਕੇ ਪੂਰੇ ਗਿੱਲੇ ਬੱਤਰ ਕੱਤੇ ਚਾਹੀਦੇ ਆ, ਵੀ ਬੈੱਡ ਵੀ ਗਿੱਲੇ ਹੋਣ, ਉਹਨੇ ਤਾਂ ਅਸਰ ਕਰਨਾ, ਠੀਕ ਨੀ? ਇਹ ਚੀਜ਼ ਆ ਬਸ। ਤੇ ਇਹ ਦਵਾਈ ਦੀ ਡੋਜ਼ ਆ ਬਸ। ਤੇ ਹੁਣ ਟਰੈਕਟਰ ਰਾਤ ਅੱਜ ਆ ਕੇ ਧੋਤਾ ਟਰੈਕਟਰ, ਧੋ ਕੇ ਟਰਾਲੀ ਤਾਂ ਇਹਦੀ 7500 ਮਗਰ ਪਾਤੀ, ਉਹ ਆਲੂ ਲੈ ਕੇ ਗਿਆ ਹੋਇਆ ਕਮਲ ਸਟੋਰ ਨੂੰ ਲਾਹੁਣ। ਤੇ ਟਰੈਕਟਰ ਟਰੂਕਟਰ ਹੁਣ ਸਾਰੇ ਜਿੰਨੇ ਵੱਡੇ ਟਰੈਕਟਰ ਆ ਉਹ ਅੰਦਰ ਕਰੀ ਜਾਂਦੇ ਆ, ਕਿਉਂਕਿ ਛੋਟੇ ਟਰੈਕਟਰ ਹੈਗੇ ਆ, ਉਹਨਾਂ ਨਾਲ ਆਪਣਾ ਕੰਮ ਚੱਲੀ ਜਾਣਾ। ਤੇ ਵੱਡੇ ਟਰੈਕਟਰਾਂ ਦੀ ਬਿਲਕੁਲ ਬੰਦ ਕਰ ਦੇਣੇ ਆ ਚਲਾਉਣੇ, ਨਹੀਂ ਸਾਰੇ ਬੰਦੇ ਟਰੈਕਟਰ ਹੀ ਵੱਡਾ ਫੜਦੇ ਆ ਵੀ ਮੈਨੂੰ ਵੱਡਾ ਹੀ ਦਿਓ।
ਛੋਟੇ ਚਲਾਉਂਦੇ ਹੀ ਨਹੀਂ ਫਿਰ, ਜੇ ਵੱਡੇ ਟਰੈਕਟਰ ਚਲਾਉਂਦੇ। ਇਹ ਤਾਂ ਕਾਰ ਆ ਨਿਰੀ ਯਾਰ, ਕਾਹਦਾ। ਅੱਛਾ, ਇੱਕ ਸਾਰੇ ਜਾਣੇ ਹੈਰਾਨ ਕਿਸ ਗੱਲ ਤੋਂ ਸੀਗੇ, ਜਿੰਨੇ ਵੀ ਆਪਣੇ ਜਾਣੇ ਹੁੰਦੇ ਅਸੀਂ, ਵੀ ਟਰਾਲੀ 'ਚ ਬੈਠਿਆਂ ਨੂੰ ਟਰੈਕਟਰ ਦੀ ਆਵਾਜ਼ ਨਹੀਂ ਸੀ ਸੁਣਦੀ। ਜਿਵੇਂ ਨਾ ਆਪਾਂ ਕਾਰ 'ਚ ਨਹੀਂ ਬੈਠੇ ਹੁੰਦੇ ਸਾਇਲੈਂਟ, ਬਿਲਕੁਲ ਉਵੇਂ ਬੈਠੇ ਸੀ ਯਾਰ ਟਰਾਲੀ ਦੇ ਵਿੱਚ। ਨਾ ਬਿਲਕੁਲ ਆਵਾਜ਼ ਨਹੀਂ ਸੀ ਟਰਾਲੀ 'ਚ ਯਾਰ ਜਾਂਦੀ, ਬਿਲਕੁਲ ਵੀ, ਕੋਈ ਵੀ। ਜਿਵੇਂ ਆਪਾਂ ਅੱਗੇ, ਜਿਵੇਂ ਪਿਛਲੀ ਵਾਰ ਅਰਜਨ ਲੈ ਕੇ ਗਏ ਸੀ, ਉਹ ਪਾਉਂਦਾ ਸੀ ਢਾਟ ਪੂਰਾ, ਹਨਾ, ਮਰਦਾ ਵੀ ਬਹੁਤ ਸੀ ਉਹ ਤਾਂ ਰੋਡ ਤੇ। ਤੇ ਪਰ ਇਹ ਪੂਰਾ ਨਜ਼ਾਰੇ ਦਾ ਟਰੈਕਟਰ ਚੱਲਦਾ ਸੀ ਓਏ, ਤੇ ਪੂਰਾ ਨਜ਼ਾਰੇ ਦਾ ਟਰੈਕਟਰ ਚੱਲਦਾ ਸੀਗਾ। ਤੇ ਕਦੇ ਵੀ ਆਵਾਜ਼ ਬੂਝ, ਸਾਇਲੈਂਟ ਬਾਹਲਾ ਟਰੈਕਟਰ ਯਾਰ, ਰੋਡ ਤੇ ਤਾਂ ਜਮਾਂ ਹੀ ਸਾਇਲੈਂਟ ਸੀ, ਹਨਾ। ਤੇਲ ਖਰਚਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੰਨਾ ਤੇਲ ਖਾਧਾ। ਤੇ ਬਾਕੀ ਤਾਂ ਹੁਣ ਕੱਲ੍ਹ ਤੋਂ ਤੁਹਾਨੂੰ ਸਾਰਿਆਂ ਨੂੰ ਨਵੀਆਂ ਨਵੀਆਂ ਵੀਡੀਓ, ਜੋ ਵੀ ਖੇਤੀ ਦੀਆਂ ਹੀ ਨੇ ਆਪਣੇ ਕੋਲ ਤਾਂ, ਹੋਰ ਆਪਾਂ ਕਾਹਦੀ ਵੀਡੀਓ ਬਣਾਉਣੀ ਆ? ਮੈਥੋਂ ਤਾਂ ਹੋਲੇ ਮਹੱਲੇ ਤੇ ਗਏ ਆ, ਉਹ ਮਾੜੇ ਮਾੜੇ ਟੋਟੇ ਜਿਹੇ ਬਣਾਏ ਸੀ, ਉਦੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈਆਂ। ਤੇ ਬਸ ਉਨੀ ਕੁ ਵੀਡੀਓ ਬਣੀ ਆ ਤੇ ਹੋਰ ਬਣੀ ਨਹੀਂ ਮੇਰੇ ਤੋਂ ਵੀਡੀਓ ਬਸ। ਜੀ ਦੇਖ ਲਓ, ਟਰੈਕਟਰ ਖੜ੍ਹਾ ਤੇ ਆਪਾਂ ਅੰਦਰ, ਲਾਈ ਜਾਂਦੇ ਆ ਅੰਦਰ। ਬਸ ਮੱਕੀ ਰਹਿੰਦੀ ਆ ਥੋੜ੍ਹੀ ਜਿਹੀ ਬੀਜਣ ਵਾਲੀ, ਉਹ ਬੀਜ ਕੇ ਉਸ ਤੋਂ ਬਾਅਦ ਬਸ ਵਿਹਲੇ। ਹਾਂ, ਹਾਂ। ਜੋ ਜੇ ਆਹ ਦੇਖ ਲਓ, ਆਪਣੇ ਡਾਇਮੰਡ ਦੀ ਗ੍ਰੇਡਿੰਗ ਚੱਲਦੀ ਆ, ਇਹਦੀ ਹਰੇ ਕਾਰਡ ਦੀ ਗ੍ਰੇਡਿੰਗ ਚੱਲ ਰਹੀ ਆ। ਜਿਹੜਾ ਹੁਣ ਜਿਹੜੇ ਵਿੱਚੋਂ ਆਪਾਂ ਸੀਡ ਸੂਡ ਰੱਖਣਾ ਸੀ, ਉਹ ਆਲੂ ਖਤਮ ਕਰਤਾ, ਬਸ ਅੱਜ ਦਾ ਐਂਡ ਹੋ ਗਿਆ, ਛਾਂਟਿਆ ਪਿਆ ਵਾ। ਤੇ ਆਹਾ ਮਾਲ ਹਜੇ ਛਾਂਟਿਆ ਕਾਫੀ ਪਿਆ ਵਾ। ਤੇ ਇਹ ਹੁਣ ਹਰਾ ਆਲੂ ਜਿਹੜਾ ਹਰਾ ਕੱਟਿਆ ਵੱਢਿਆ ਨਿਕਲਿਆ, ਉਹਦੀ ਸਫਾਈ ਹੋ ਰਹੀ ਆ, ਉਹਦੀ ਗ੍ਰੇਡਿੰਗ ਹੋ ਰਹੀ ਆ। ਤੇ ਉਹ ਵੀ ਦੁਬਾਰਾ ਗ੍ਰੇਡ ਕਰਕੇ ਆਪਾਂ ਭਰ ਦਈਦਾ। ਤੇ ਚਲੋ ਵਧੀਆ ਵਿਕ ਜਾਂਦਾ। ਜਿਹੜੇ ਦੂਜੇ ਬੀਜ ਆ, ਜਿਨ੍ਹਾਂ ਚੋਂ ਬੀਜ ਰੱਖਣਾ ਹੁੰਦਾ, ਫਿਰ ਉਹਨਾਂ ਦਾ ਤਾਂ ਸੀਡ ਹੀ ਆਪਾਂ ਰੱਖ ਲਈਦਾ ਕਿ ਕਿਉਂਕਿ ਇਹ ਸਾਈਜ਼ ਵੱਡਾ ਬਾਹਲਾ ਹੋ ਗਿਆ ਤੇ ਇਹਦੇ ਵਿੱਚ ਆਲੂ ਹਰਾ ਵਾ, ਕੱਟਿਆ ਵੱਢਿਆ ਵਾ ਤੇ ਇਹ ਸੀਗਾ। ਆਲੂ ਦਾ ਝਾੜ ਵੀ ਸੋਹਣਾ ਨਿਕਲਿਆ, ਵਧੀਆ ਝਾੜ ਐਵਰੇਜ ਪਊ। ਬਾਕੀ ਦੱਸਾਂਗੇ ਜੋ ਜੋ ਐਵਰੇਜ ਪੈਂਦੀ ਆ ਸਾਰੇ ਆਲੂ ਦੀ, ਠੀਕ ਨੇ। ਤੇ ਸੋਹਣਾ ਸੀਗਾ ਆਲੂ ਦਾ। ਓਏ ਬੰਦ ਕਾਹਤੋਂ ਕਰਤਾ?